ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ ਨਾਲ YouTube ਤੇ Facebook ਤੇ ਜੁੜੇ ਆ, ਉਹਨਾਂ ਲਈ ਅੱਜ ਆਪਾਂ ਬਹੁਤ ਵਧੀਆ ਓਪਰਚੁਨਿਟੀ ਲੈ ਕੇ ਆਏ ਆ। ਇੱਕ ਨਾਲ ਦੋ ਵਾਲਾ ਫ੍ਰੀ ਵਾਲਾ ਕੰਮ ਹੀ ਆ, ਤੇ ਬਾਕੀ ਆਪਾਂ ਫੁੱਲ ਜਾਣਕਾਰੀ ਕਿਵੇਂ ਦੋ ਫ੍ਰੀ ਆ, ਸਾਰੀ ਜਾਣਕਾਰੀ ਆਪਾਂ ਵੀਡੀਓ ਵਿੱਚ ਸ਼ੇਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਪ੍ਰਮੋਸ਼ਨ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਫ੍ਰੀ ਵਿੱਚ ਐਡ ਲਗਵਾ ਸਕਦੇ ਹੋ। ਤੇ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਆਜੋ ਗੱਲ ਕਰਦੇ ਹਾਂ ਆਪਾਂ ਨੁਕਰੀ ਘੋੜੀ ਬਾਰੇ। ਮਾਲਕ ਵੀਰਾਂ ਨੇ ਇਹਦੀ ਇਕਾਹਠ ਪਲੱਸ ਹਾਈਟ ਦੱਸੀ ਆ, ਸੱਤ ਕੁ ਸਾਲ ਉਮਰ ਆ, ਤੇ ਬਾਈ ਵਰਗਿਆਂ ਕੋਲੇ ਬਹੁਤ ਚੰਗਾ ਇੱਕ ਸਾਨੀ ਘੋੜਾ ਨੁਕਰਾ ਰਾਜਾ, ਸਮੁੰਦਰ ਘੋੜੇ ਦਾ ਬੱਚਾ। ਉਸ ਘੋੜੇ ਤੋਂ ਦੂਰੀ ਯਾਰ ਮਲਾਈ ਹੋਈ ਆ ਸਿਲੇ 'ਚ, ਤੇ ਪਹਿਲਾਂ ਵਾਲੀ ਬੱਚੀ ਵੀ ਰਾਜੇ ਘੋੜੇ ਦੀ ਆ। ਤੇ ਇਕਾਹਠ ਪਲੱਸ ਹਾਈਟ ਆ, ਸੱਤ ਕੁ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ। ਬਾਲ ਭੌਰੀਆਂ ਦੀ ਬਾਈ ਕਹਿੰਦਾ ਸਾਫ਼ ਆ, ਘੋੜੀ ਵੀ ਸਾਫ਼ ਆ ਤੇ ਵਛੇਰੀ ਵੀ ਸਾਫ਼ ਆ, ਸਿਲੇ 'ਚ ਮਲਾਈ ਹੋਈ ਆ। ਜੇ ਬਾਈ ਕਹਿੰਦਾ ਕੋਈ ਉੱਨੀ ਇੱਕੀ ਹੋਈ, ਆਪਾਂ ਦੂਰੀ ਯਾਰ ਘੋੜਾ ਛੱਡ ਦਾਂਗੇ, ਕੋਈ ਚੱਕਰ ਨਹੀਂ। ਘੋੜੇ ਦੀ ਹਾਈਟ ਪੈਂਹਠ ਪਲੱਸ ਆ, ਬਹੁਤ ਸੋਹਣਾ, ਬਹੁਤ ਚੰਗੇ ਰਿਜ਼ਲਟ ਆਏ ਆ। ਬਾਕੀ ਤੁਸੀਂ ਰਿਜ਼ਲਟ ਦੇਖ ਹੀ ਸਕਦੇ ਹੋ। ਤੇ ਘੋੜੀ ਦੇ ਵੀ ਹੱਡਾਂ ਪੈਰਾਂ ਦੀ ਮਜ਼ਬੂਤੀ ਬਹੁਤ ਆ, ਬਹੁਤ ਸੋਹਣਾ ਕੱਦ ਕਾਠ ਆ। ਤੇ ਬਾਲ ਭੌਰੀਆਂ ਦੀ ਬਾਈ ਕਹਿੰਦਾ ਸੀ ਦੋਨੇ ਕਲੀਅਰ ਆ। ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਈ ਨਾਲ ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਏਰੀਆ ਬਾਈ ਯਾਰ ਕਹਿੰਦਾ ਹੈਗਾ ਮਾਨਸਾ। ਤੇ ਵੀਡੀਓ ਨੂੰ ਅੱਗੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।